ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। Ravinder fabric ਤੇ ਤੁਸੀਂ ਦੇਖ ਸਕਦੇ ਜੇ ਲੇਡੀ ਸੂਟਾਂ ਦੀ ਤੇ ਰੈਡੀਮੇਡ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਪੇਮੈਂਟ ਪਹਿਲਾਂ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ, ਠੀਕ ਹੈ ਜੀ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੱਸ ਦਈਏ ਤੁਹਾਨੂੰ ਕਿ ਅਸੀਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ ਲੈ ਕੇ ਆ ਰਹੇ ਹਾਂ। ਲਾਸਟ ਮਹੀਨੇ ਦਾ ਜੁਲਾਈ ਦਾ ਗਿਫਟ ਆਪਾਂ ਦੇ ਦਿੱਤਾ ਹੈ। ਕੁਲਦੀਪ ਸਿੰਘ ਬਠਿੰਡਾ ਤੋਂ ਨੇ, ਉਹਨਾਂ ਨੂੰ ਗਿਫਟ ਜਾਏਗਾ ਇਹ ਵਾਲਾ ਸ਼ੇਅਰਿੰਗ ਗਿਫਟ। ਤੁਸੀਂ ਵੀ ਜੇ ਅਗਰ ਗਿਫਟ ਲੈਣਾ ਹੈ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸਕਰੀਨਸ਼ਾਟ ਸਾਡੇ ਨਾਲ ਸ਼ੇਅਰ ਕਰਿਆ ਕਰੋ, ਤੁਹਾਨੂੰ ਵੀ ਗਿਫਟ ਮਿਲ ਸਕਦਾ ਹੈ। ਤੇ ਅੱਜ ਦੇ ਸੂਟ ਦੇਖਦੇ ਆਪਾਂ, ਬਹੁਤ ਪਿਆਰੇ ਜਿਹੇ ਸੂਟ ਹੈ, 850 ਪ੍ਰਾਈਸ ਦੇ ਸੂਟ ਹੋਣਗੇ ਅੱਜ ਦੇ ਸਾਰੀ ਵੀਡੀਓ ਦੇ। ਕੋਈ ਵੱਧ ਵਾਲਾ ਵੀ ਹੋਏਗਾ ਤਾਂ ਵੀ 850 ਦਾ ਹੀ ਮਿਲੇਗਾ, ਠੀਕ ਹੈ। ਘੱਟ ਵਾਲਾ ਨਹੀਂ 850 ਦਾ ਮਿਲੇਗਾ, ਵੱਧ ਵਾਲਾ 850 ਦਾ ਹੀ ਮਿਲੇਗਾ, ਠੀਕ ਹੈ ਜੀ। ਤੇ ਵੀਡੀਓ ਦੀ ਟਾਈਮਿੰਗ ਰਾਤ 8 ਵਜੇ ਹੋਏਗੀ। ਐਡਰੈਸ ਸਾਡਾ ਹੋਏਗਾ ਬਟਾਲਾ ਰੋਡ, ਅੱਡਾ ammonangal, ਜ਼ਿਲ੍ਹਾ ਗੁਰਦਾਸਪੁਰ। ਪਹਿਲੇ ਸੂਟ ਲੈ ਕੇ ਆ ਗਿਆ ਆਪਾਂ, ਬਹੁਤ ਹੀ ਸੋਹਣਾ ਫੈਂਸੀ ਜਿਹੀ ਕਲੈਕਸ਼ਨ ਆ ਗਈ। ਕਾਟਨ ਦਾ ਸੂਟ ਆ ਗਿਆ ਔਰ ਕਾਟਨ ਵੀ ਇੰਨੀ ਕੁ ਸੋਹਣੀ ਸੌਫਟ ਕਾਟਨ ਹੈ, ਬਲੈਕ ਐਂਡ ਵਾਈਟ, ਠੀਕ ਹੈ। ਇਹ ਲਓ ਜੀ, ਥੋੜੇ ਦਿਨ ਪਹਿਲਾਂ ਆਪਾਂ ਇਹਨਾਂ ਦੀ ਵੀਡੀਓ ਪਾਈ ਸੀ ਕਿ ਬਹੁਤ ਸਾਰੀ ਡਿਮਾਂਡ ਆ ਰਹੀ ਸੀ। ਜੋ ਪੀਸ ਆਪਣੇ ਕੋਲ ਅਵੇਲੇਬਲ ਹੈਗੇ ਨੇ ਉਹ ਆਪਾਂ ਦਿਖਾ ਦਿੰਦੇ ਹਾਂ, ਠੀਕ ਹੈ। ਇਹ ਲਓ, ਗਲੇ ਦੇ ਉੱਪਰ ਨਾ ਹੈਂਡ ਵਰਕ ਆਏਗਾ, ਵੀ ਨੈਕ ਗਲਾ ਹੈ। ਇਹ ਆਏਗੀ ਇਹਦੀ ਬਾਟਮ, ਬਹੁਤ ਸੋਹਣੀ ਫੈਂਸੀ ਬਾਟਮ ਆਏਗੀ। ਇਹ ਲਓ ਜੀ, ਔਰ ਇਹ ਆਏਗਾ ਜੀ ਇਹਦਾ ਦੁਪੱਟਾ। ਲਓ ਜੀ, ਇੰਨਾ ਸੋਹਣਾ ਸੂਟ ਹੈ ਕਿ ਕਿਆ ਹੀ ਬਾਤਾਂ ਵਾਲਾ ਸੂਟ ਹੈ, ਬਹੁਤ ਸੋਹਣਾ ਸੂਟ ਹੈ। ਬਿਲਕੁਲ ਜੈਨੂਅਨ ਪ੍ਰਾਈਸ ਦੇ ਵਿੱਚ ਤੁਹਾਨੂੰ ਮਿਲੇਗਾ ਜੀ, 850 ਇਹਦਾ ਰੇਟ ਰਹੇਗਾ, ਠੀਕ ਹੈ। ਸਿੰਗਲ ਪੀਸ ਅਵੇਲੇਬਲ ਹੈ। ਸਕਰੀਨਸ਼ਾਟ ਲੈ ਕੇ ਡਾਲੋ ਸਾਡੇ WhatsApp number ਤੇ ਤੇ ਆਪਣੇ ਆਰਡਰ ਕਨਫਰਮ ਕਰਾ ਲਓ, ਠੀਕ ਹੈ ਜੀ। ਨੈਕਸਟ ਪੀਸ ਆ ਗਿਆ ਜੀ ਆਪਣੇ ਕੋਲ ਬਲੈਕ ਐਂਡ ਵਾਈਟ ਦਾ। ਲਓ ਜੀ, ਬਲੈਕ ਐਂਡ ਵਾਈਟ, ਓ ਵਾਓ। ਇਹ ਆਏਗੀ ਬਾਟਮ ਇਹਦੇ ਨਾਲ, ਜ਼ਿਗਜ਼ੈਗ ਪ੍ਰਿੰਟ ਵਾਲੀ ਬਾਟਮ ਆਏਗੀ, ਗਲਾ ਪੱਟੀ ਬਣੀ ਹੋਈ ਹੈ ਔਰ ਕਾਟਨ ਦਾ ਦੁਪੱਟਾ ਆਏਗਾ ਪੌਮ ਪੌਮ ਵਾਲਾ, ਠੀਕ ਹੈ ਜੀ। ਇਹ ਆ ਗਿਆ ਦੁਪੱਟਾ, ਸ਼ਾਨਦਾਰ ਲੁੱਕ ਆਏਗੀ ਸੂਟ ਦੀ। ਪ੍ਰਾਈਸ ਰਹੇਗਾ ਜੀ 850 ਰੁਪਏ। ਦੋ ਪੀਸ ਅਵੇਲੇਬਲ ਨੇ ਇਹਦੇ ਵਿੱਚ ਇਸ ਟਾਈਮ, ਠੀਕ ਹੈ। ਪ੍ਰਿੰਟ ਥੋੜਾ ਥੋੜਾ ਡਿਫਰੈਂਟ ਆਏਗਾ, ਬਾਕੀ ਸੇਮ ਹੋਏਗਾ। ਲਓ ਜੀ, ਨੈਕਸਟ ਪੀਸ ਆ ਗਿਆ ਆਪਣੇ ਕੋਲ। ਲਓ ਜੀ, ਕਾਫੀ ਕਲਰ ਦੇ ਵਿੱਚ, ਠੀਕ ਹੈ। ਕਾਫੀ ਕਲਰ ਦਾ ਸੂਟ ਆਏਗਾ, ਕਾਟਨ ਦੀ ਬਾਟਮ ਆਏਗੀ, ਕਾਟਨ ਦਾ ਦੁਪੱਟਾ ਆਏਗਾ ਔਰ ਅੱਛੀ ਕੁਆਲਿਟੀ ਦਾ ਸੂਟ ਹੋਏਗਾ। ਲਓ ਜੀ, ਜਰੀ ਬਾਰਡਰ ਆਏਗਾ, 850 ਪ੍ਰਾਈਸ ਰਹੇਗਾ ਸੂਟ ਦਾ।
ਕਾਟਨ ਦੀ ਬਾਟਮ, ਕੈਮਰਿਕ ਕਾਟਨ ਅੱਛੀ ਵਾਲੀ ਦਾ ਆਏਗਾ, ਬਿਲਕੁਲ ਪਤਲੀ ਨਹੀਂ ਹੋਏਗੀ, ਬਹੁਤ ਵਧੀਆ ਸਟੱਫ ਦਾ ਹੋਏਗਾ। ਇਹਦੇ ਵਿੱਚ ਮੇਰੇ ਕੋਲ 650 ਚ ਵੀ ਆਉਂਦੇ ਆ, ਇਹ 850 ਦਾ। ਲਓ ਜੀ, ਸਿੰਗਲ ਸੂਟ ਅਵੇਲੇਬਲ ਆ, ਚਿਕਨ ਦੁਪੱਟੇ ਵਾਲਾ ਸਿੰਗਲ ਸੂਟ ਅਵੇਲੇਬਲ ਆ, ਠੀਕ ਹੈ। ਔਰ ਡਿਮਾਂਡ ਇੱਥੇ ਹੈ ਇਹਦੀ, ਬਟ ਸਿੰਗਲ ਸੂਟ ਅਵੇਲੇਬਲ ਆ। ਹਲੋ ਜੀ, ਠੀਕ ਹੈ, ਇਹ ਵਾਲਾ ਓਨਲੀ ਵਨ ਸੂਟ ਅਵੇਲੇਬਲ ਆ। ਕਾਟਨ ਦਾ ਦੁਪੱਟਾ, ਸੌਰੀ, ਕਾਟਨ ਦਾ ਦੁਪੱਟਾ ਆਏਗਾ ਚਿਕਨ ਵਾਲਾ ਔਰ ਪਲੇਨ ਬਾਟਮ ਆਏਗੀ ਪਾਕਿਸਤਾਨੀ ਕਾਟਨ ਦੀ। ਸਟੱਫ ਬਹੁਤ ਸੋਹਣਾ ਹੋਏਗਾ, ਕੋਈ ਵੀ ਕੰਪਰੋਮਾਈਜ਼ ਵਾਲਾ ਸਟੱਫ ਨਹੀਂ ਹੈ, ਮਤਲਬ ਆਲ ਗੁੱਡ ਵਾਲਾ ਸਟੱਫ। ਕੋਈ ਇਹਨੂੰ ਇਹ ਨਹੀਂ ਕਹਿ ਸਕਦਾ ਕਿ ਸਟੱਫ ਨਹੀਂ ਠੀਕ ਆ, ਹਨਾ, ਇਵੇਂ ਦਾ ਸਟੱਫ ਹੈ। 950 ਪ੍ਰਾਈਸ ਦਾ ਸੂਟ ਆ, 850 ਚ ਮਿਲੇਗਾ, ਸਿੰਗਲ ਪੀਸ ਅਵੇਲੇਬਲ। ਨੈਕਸਟ ਆ ਗਿਆ ਜੀ ਪਿਓਰ ਦੁਪੱਟਾ, ਕੈਮਰਿਕ ਕਾਟਨ ਦਾ ਸੂਟ, ਠੀਕ ਹੈ ਜੀ। ਇਹ ਲਓ, ਇਹ ਲਓ, ਪਿਓਰ ਦੁਪੱਟਾ, ਕੈਮਰਿਕ ਕਾਟਨ ਦਾ ਸੂਟ, ਬਹੁਤ ਸੋਹਣਾ ਸੂਟ। ਹੁਣ ਮੇਰੇ ਕੋਲ ਕੈਮਰਿਕ ਕਾਟਨ ਦਾ ਸੂਟ ਆਪਾਂ ਦੇ ਰਹੇ, ਇੱਕ 650 ਚ ਵੀ ਦੇ ਰਹੇ ਹਾਂ, ਠੀਕ ਹੈ। ਇਹ 850 ਚ ਆਏਗਾ। ਦੁਪੱਟੇ ਦਾ ਸਟੱਫ ਦਾ ਫਰਕ ਹੋਏਗਾ, ਸ਼ਰਟ ਦੇ ਸਟੱਫ ਦਾ ਫਰਕ ਹੋਏਗਾ। ਓਕੇ ਜੀ, ਕੰਪਨੀ ਦਾ ਫਰਕ ਆ ਜਾਂਦਾ, ਸਟੱਫ ਦਾ ਫਰਕ ਆ ਜਾਂਦਾ, ਕਿਤੇ ਨਾ ਕਿਤੇ ਫਰਕ ਜ਼ਰੂਰ ਹੁੰਦਾ ਜਦੋਂ ਪ੍ਰਾਈਸ 'ਚ ਫਰਕ ਹੁੰਦਾ। 850 ਪ੍ਰਾਈਸ ਰਹੇਗਾ। ਨੈਕਸਟ ਆ ਗਿਆ ਜੀ ਰਿਓਨ ਦਾ ਸਿੰਗਲ ਪੀਸ ਅਵੇਲੇਬਲ ਆ, 950 ਪ੍ਰਾਈਸ ਹੈ, ਬਟ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਮਿਲੇਗਾ 850 ਦਾ। ਹਲੋ ਜੀ, ਇਹ ਘੇਰੇ ਦੀ ਆਏਗੀ, ਠੀਕ ਹੈ, ਔਰ ਇਹ ਪੈਨਲ ਸਾਈਡ ਵਰਕ ਆਏਗਾ ਐਵੇਂ, ਬਹੁਤ ਸੋਹਣੀ ਲੁੱਕ ਹੈ ਸੂਟ ਦੀ। ਇਹ ਲਓ, ਚੈੱਕ ਕਰ ਸਕਦੇ ਹੋ। ਕਾਟਨ ਦੀ ਬਾਟਮ ਆਏਗੀ, ਪਿਓਰ ਦਾ ਦੁਪੱਟਾ ਆਏਗਾ ਤੇ ਪ੍ਰਾਈਸ ਤੁਹਾਨੂੰ ਪਤਾ ਹੀ ਹੈ, 850 ਆਏਗਾ, ਠੀਕ ਹੈ ਜੀ। ਮੂੰਗੀਆ ਗ੍ਰੀਨ ਕਲਰ, ਕਲੀਅਰ ਪਿਕ ਤੁਸੀਂ ਲੈ ਸਕਦੇ ਜੇ ਸਾਡੇ ਕੋਲ WhatsApp ਤੇ, ਤੇ ਨਾਲ ਦੀ ਨਾਲ ਤੁਸੀਂ ਜਿਹੜੇ ਵੀ ਸਾਡੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਨੈਕਸਟ ਸੂਟ ਦਿਖਾਉਂਦੇ ਆ ਤੁਹਾਨੂੰ। ਪੀਸ ਨਾ ਜਿਵੇਂ ਜਿਵੇਂ ਹੀ ਆਏ ਨੇ, ਤੁਹਾਡੇ ਨਾਲ ਵੀਡੀਓ ਸ਼ੇਅਰ ਨਹੀਂ ਕਰ ਪਾ ਰਹੇ ਆਪਣੀ YouTube ਵਾਲੀ ਫੈਮਿਲੀ ਦੇ ਨਾਲ, ਕਿਉਂਕਿ ਸ਼ਾਪ ਤੇ ਵੀ ਰੱਖੜੀ ਦਾ ਕਰਕੇ ਕਾਫੀ ਰਸ਼ ਰਹਿੰਦਾ ਹੈ ਔਰ ਸਟਾਕ ਜਿਵੇਂ ਆ ਰਿਹਾ ਹੈ ਤਿਵੇਂ ਹੀ ਨਿਕਲ ਰਿਹਾ ਹੈ। ਕਿਸੇ ਵਿੱਚ ਇੱਕ ਪੀਸ ਬਚਿਆ, ਕਿਸੇ 'ਚ ਦੋ ਪੀਸ ਬਚੇ, ਕਿਸੇ ਦੇ ਵਿੱਚ ਕੋਈ ਵੀ ਨਹੀਂ ਬਚਿਆ ਔਰ ਮੇਰੇ ਮਨ ਦੇ ਵਿੱਚ ਗੱਲ ਹੀ ਰਹਿ ਗਈ ਕਿ ਉਹ ਸੂਟ ਮੈਂ ਤੁਹਾਡੇ ਨਾਲ ਸ਼ੇਅਰ ਕਰਨੇ ਸੀਗੇ। ਠੀਕ ਹੈ, ਇਹ ਲਓ। ਗਲਾ ਬਹੁਤ ਸੋਹਣਾ ਬਣਿਆ ਹੋਇਆ, ਇਹਦੇ ਤੇ ਕਟਦਾਣੇ ਦਾ ਕੰਮ ਹੋਇਆ ਗਲੇ, ਗਲਾ ਪੱਟੀ, ਠੀਕ ਹੈ। ਔਰ ਜਾਮ ਦਾ ਸਟੱਫ ਆਊਗਾ, ਠੀਕ ਹੈ, ਜਾਮ ਕਾਟਨ ਦਾ ਸਟੱਫ ਆਊਗਾ, ਨੀਚੇ ਫਿਨਿਸ਼ਿੰਗ ਇਹਦੀ ਸੁਪਰ ਆਊਗੀ ਘੇਰੇ ਤੇ, ਠੀਕ ਹੈ। ਇਹ ਲਓ ਜੀ, ਫਰੰਟ ਬੈਕ ਸੇਮ ਆਊਗੀ, ਹੈ ਆਊਗਾ ਬਾਟਮ ਦਾ ਸਟੱਫ ਬਹੁਤ ਸੋਹਣਾ, ਜਾਮ ਦੀ ਬਾਟਮ ਆਊਗੀ, ਕਾਟਨ ਦੀ ਹੈ ਪਰ ਬਹੁਤ ਸੋਹਣੀ ਹੈ, ਸੌਫਟ ਮੱਖਣ ਮਲਾਈ। ਤੇ ਇਹ ਆ ਗਿਆ ਨਾਲ ਕਾਟਨ ਦਾ ਹੀ ਦੁਪੱਟਾ, ਬਹੁਤ ਸੋਹਣਾ ਖੁੱਲਾ ਡੁੱਲਾ ਦੁਪੱਟਾ ਆਊਗਾ ਕਾਟਨ ਦਾ। ਹਲੋ ਜੀ, ਪਿਸਤਾ ਗ੍ਰੀਨ ਕਲਰ ਹੈ, ਸੁਪਰ ਵਾਲੀ ਕੁਆਲਿਟੀ, 850 ਪ੍ਰਾਈਸ ਰਹੇਗਾ ਸੂਟ ਦਾ। ਦੋ ਕਲਰ ਅਵੇਲੇਬਲ ਨੇ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਮਿਲਣਗੇ ਦੋ ਕਲਰ। ਇੱਕ ਕਲਰ ਮਿਲੇਗਾ ਇਹ ਵਾਲਾ ਓਨੀਅਨ ਸ਼ੇਡ ਮਿਲੇਗੀ, ਇੱਕ ਪਿਸਤਾ ਗ੍ਰੀਨ ਸ਼ੇਡ ਮਿਲੇਗੀ। ਦੋ ਕਲਰ ਅਵੇਲੇਬਲ ਨੇ। ਸਕਰੀਨਸ਼ਾਟ ਲੈਣਾ ਹੈ, ਭੇਜਣਾ ਸਾਡੇ WhatsApp number ਤੇ, ਆਪਣਾ ਆਰਡਰ ਜਲਦੀ ਜਲਦੀ ਕਨਫਰਮ ਕਰਾ ਲੈਣਾ ਹੈ। ਨੈਕਸਟ ਆਏਗਾ ਜੀ ਆਪਣੇ ਕੋਲ ਸਿੰਗਲ ਪੀਸ ਅਵੇਲੇਬਲ ਆ, ਡਿਜੀਟਲ ਪ੍ਰਿੰਟ ਕਾਟਨ ਆਏਗੀ। ਹਲੋ ਜੀ, digital print cotton, pure ਦੁਪੱਟਾ। ਓਕੇ, ਲਓ ਜੀ, ਪਿਓਰ ਦੁਪੱਟਾ, ਵਾਓ ਵਾਲਾ ਸੂਟ ਆ। ਲੈ ਲਓ ਜੀ, ਰੱਖੜੀ ਦੇ ਨਜ਼ਾਰੇ, ਤੋਹਫੇ ਨੇ ਰੱਖੜੀ ਦੇ, ਫਟਾਫਟ ਲੈਂਦੇ ਜਾਓ। ਆ ਲਓ ਜੀ, 850 ਪ੍ਰਾਈਸ ਰਹੇਗਾ। ਨੈਕਸਟ ਸੂਟ ਆ ਗਿਆ ਜੀ ਆਪਣੇ ਕੋਲ, ਆਪਾਂ ਤੁਹਾਨੂੰ ਦਿਖਾ, ਦੋ ਪੀਸ ਆਪਣੇ ਕੋਲ ਅਵੇਲੇਬਲ ਨੇ। ਸ਼ੰਕਰ ਬ੍ਰਾਂਡ ਦਾ ਸੂਟ ਹੈ, tie and dye the, pure cotton cambric, cambric cotton ਆਊਗੀ ਸ਼ੰਕਰ ਬ੍ਰਾਂਡ ਦੀ, ਪਿਓਰ ਦਾ ਦੁਪੱਟਾ ਆਊਗਾ ਨਾਲ। ਆ ਲਓ ਜੀ, ਦੁਪੱਟਾ ਪਿਓਰ ਦਾ, ਠੀਕ ਹੈ। ਆ ਲਓ, ਖੁੱਲਦਾ ਹੀ ਨਹੀਂ ਪਿਆ। ਲਓ ਜੀ, ਮੈਂ ਦੁਪੱਟਾ ਲੈ ਕੇ ਦਿਖਾਉਂਗੀ ਕਿਉਂਕਿ ਤੁਹਾਨੂੰ ਪਤਾ ਕਲਰ ਵੀ ਮੇਰਾ ਪਸੰਦ ਦਾ ਹੈ। ਔਰ ਵਾਓ, ਬਹੁਤ ਸੋਹਣੀ ਲੁੱਕ ਆਉਂਦੀ ਹੈ, ਸੂਟ ਬਹੁਤ ਸੋਹਣਾ ਹੈ, ਸੂਰਜਮੁਖੀ ਕਲਰ ਦਾ ਸੂਟ ਹੈ, ਬਹੁਤ ਹੀ ਸੋਹਣਾ। 850 ਪ੍ਰਾਈਸ ਆਏਗਾ। ਇਹਦੇ ਵਿੱਚ ਅਗਲਾ ਕਲਰ ਆਏਗਾ ਯੈਲੋ ਰੈੱਡ। ਆ ਲਓ ਜੀ, ਠੀਕ ਹੈ। ਤੇ ਇਹ ਆ ਗਿਆ ਇਹਦੇ ਨਾਲ ਦੁਪੱਟਾ, ਪਿਓਰ ਦਾ ਦੁਪੱਟਾ ਆਏਗਾ, ਪਿਓਰ ਸ਼ਿਫੋਨ ਦਾ, ਕਾਟਨ ਦਾ ਨਹੀਂ। ਇਹ ਵੀਡੀਓ 'ਚ ਜਿੰਨੇ ਵੀ ਸੂਟ ਦਿਖਾਇਆ, ਪਿਓਰ ਦੇ ਦੁਪੱਟੇ ਵਾਲੇ ਨੇ, ਕਾਟਨ ਦੇ ਦੁਪੱਟੇ ਵਾਲੇ ਨੇ, ਵਧੀਆ ਕੁਆਲਿਟੀ ਦੇ ਸੂਟ ਨੇ। 850 ਪ੍ਰਾਈਸ ਰਹੇਗਾ, ਠੀਕ ਹੈ। ਇਹਨਾਂ ਸੂਟਾਂ ਨੂੰ ਲੈਣ ਵਾਸਤੇ ਹੁਣ ਤੁਸੀਂ ਕਰਨਾ ਕੀ ਹੈ? ਤੁਸੀਂ ਸਕਰੀਨਸ਼ਾਟ ਲੈਣਾ ਹੈ, ਮੇਰੇ WhatsApp number ਤੇ ਭੇਜਣਾ ਹੈ, ਆਪਣੀ ਬੁਕਿੰਗ ਕਰਵਾਉਣੀ ਹੈ, ਪੇਮੈਂਟ ਕਰਨੀ ਹੈ, ਨਾਲ ਦੀ ਨਾਲ ਆਪਣਾ ਐਡਰੈਸ ਦੇਣਾ ਹੈ, ਠੀਕ ਹੈ ਜੀ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਅੱਜ ਦੀ ਪਸੰਦ ਆਈ ਹੋਏਗੀ। ਅਗਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। Thank you, ਧੰਨਵਾਦ। ਤਾਂ ਦਿਲ।